ਗੁਰੂ ਗੋਬਿੰਦ ਸਿੰਘ ਜੀ ਉੱਚ ਦਾ ਪੀਰ ਬਣ ਕੇ ਘੇਰੇ ਦੇ ਵਿੱਚੋਂ, ਫੌਜਾਂ ਦੇ ਘੇਰੇ ਦੇ ਵਿੱਚੋਂ ਬਾਹਰ ਆਏ। ਗਨੀ ਖਾਂ ਤੇ ਨਬੀ ਖਾਂ ਦੋ ਭਰਾ, ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਜੀ ਨੂੰ ਉੱਚ ਦਾ ਪੀਰ ਬਣਨ ਦੇ ਲਈ ਬੇਨਤੀ ਕੀਤੀ, ਤਾਂ ਗੁਰੂ ਗੋਬਿੰਦ ਸਿੰਘ ਜੀ ਨੇ ਉਸ ਬੇਨਤੀ ਨੂੰ ਸਵੀਕਾਰਿਆ ਤੇ ਨੀਲਾ ਚੋਲਾ ਪਾਇਆ ਤੇ ਨੀਲੀ ਉੱਪਰਲੇ ਪਾਸੇ ਇੱਕ ਲੋਈ ਲਈ, ਵਾਲ ਖੁੱਲੇ ਪਿੱਛੇ ਛੱਡੇ, ਕੇਸ ਖੁੱਲੇ ਛੱਡੇ ਪਿੱਛੇ ਨੂੰ, ਤੇ ਮਾਲਾ ਦੋ ਤਿੰਨ ਮਾਲਾ ਜਿਹੜੀਆਂ ਉਹ ਪਾਈਆਂ ਤੇ ਇੱਕ ਭੇਸ਼ ਬਦਲਿਆ ਉਹਨਾਂ ਨੇ ਉੱਚ ਦੇ ਪੀਰ ਬਣ ਕੇ। ਤਾਂ ਦੋਨੇ ਭਰਾ।